ਆਹ ਸਰਾ ਕਿੱਦਾਂ ਧੁੱਪ ਤੋਂ ਬਚਣ ਦੇ ਮਾਰੇ ਬੈਠੇ ਪੱਖਾ ਛੱਡ ਕੇ ਤੁਸੀਂ ਐ ਸਾਰੇ ਜਣੇ।
ਕਿਵੇਂ ਲੱਗੇ ਪਏ ਨਾ ਮੰਮੀ ਖੇਡਣ।
Prabh, ਪਾਪਾ ਤੇਰਾ ਚੀਟਿੰਗ ਕਰਦਾ, ਤੇਰੀ ਵਾਰੀ ਲੈ ਜਾਂਦਾ ਵਾ ਤੇ ਨਾਲੇ ਫਾਉਲ ਰੱਖਣਾ ਵਾ। ਆਹ ਵੇਲਾ ਦੋ ਵਾਰੀਆਂ, ਦੋ ਵਾਰੀਆਂ ਲੈ ਗਿਆ ਨਜਾਇਜ਼, ਦੋ।
ਆਵੇ।
ਨਾਲੇ ਪੁੱਠਾ ਨਹੀਂ ਪਾਈਦਾ ਹੁੰਦਾ, ਸਿੱਧਾ ਹੀ ਪਾਈਦਾ ਹੁੰਦਾ।
ਤੇ ਆਪਾਂ ਸਾਰੇ
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਹ ਸਰਾ ਆ ਵੀਰ ਬਾਈ ਬਾਈ ਇੱਧਰ ਪਿੱਛੇ ਆ ਕੁਤਰਾ ਫੜਾਈ ਥੋੜਾ ਜਿਹਾ।
ਹੁਣ ਤੁਹਾਡੀ ਵਾਰੀ ਆ।
ਕਿਵੇਂ ਲੱਗੇ ਪਏ ਨਾ ਮੰਮੀ ਖੇਡਣ।
Prabh, ਪਾਪਾ ਤੇਰਾ ਚੀਟਿੰਗ ਕਰਦਾ, ਤੇਰੀ ਵਾਰੀ ਲੈ ਜਾਂਦਾ ਵਾ ਤੇ ਨਾਲੇ ਫਾਉਲ ਰੱਖਣਾ ਵਾ। ਆਹ ਵੇਲਾ ਦੋ ਵਾਰੀਆਂ, ਦੋ ਵਾਰੀਆਂ ਲੈ ਗਿਆ ਨਜਾਇਜ਼, ਦੋ ਵਾਰੀਆਂ ਲੈ
ਆਵੇ।
ਗਾਡ, ਕੰਪੀਟੀਸ਼ਨ ਚੱਲ ਰਿਹਾ ਫੁੱਲ ਔਨ।
ਗਿਆ ਨਜਾਇਜ਼। ਆਹ ਵੇਲਾ, ਆਹ ਚੀਟਿੰਗ ਕਰਕੇ, ਆਹ ਚੀਟਿੰਗ ਕਰਕੇ ਲੈ ਗਿਆ ਸਾਰੀਆਂ ਵਾਰੀਆਂ।
ਹੁਣ
ਚੀਟਿੰਗ ਕਰਕੇ ਲੈ ਗਿਆ, ਫੇਰ ਵੀ ਕਿਹੜਾ ਜਿੱਤ ਗਿਆ, ਫੇਰ
ਆ ਦੇ।
ਪਹਿਲੇ ਮੈਂ ਜਿੱਤੀ ਹਾਂ,
ਵੀ Prabh ਹੀ ਜਿੱਤਦੀ ਆ। ਹਾਂ, ਐਡੀ ਨੀ ਗੱਲ, ਫੇਰ ਵੀ Prabh ਹੀ ਜੇਤੂ ਆ।
ਮੈਂ ਜਿੱਤੀ ਹਾਂ।
ਚੱਲ ਆ।
ਮੰਮੀ ਪਾਉਣਗੇ ਨਾ ਸੱਠ ਸੱਠ
ਹੁਣ ਬੈਠਾ ਰਹਿ।
ਸੱਠ ਸੱਠ ਹੋਰ ਪਾਉਣੇ।
ਆਹੋ, ਉਹ ਤਾਂ ਦੋਵੇਂ ਜਿੱਤ ਗਈਆਂ ਨਾ। ਆਹੋ
ਬੈਠ ਬੈਠ ਥੱਲੇ ਰੱਖੋ, ਦੁਬਾਰਾ ਸ਼ੁਰੂ ਕਰਦੇ, ਹੁਣ ਨਹੀਂ ਚੀਟਿੰਗ ਕਰਨੀ ਵੀ।
ਆਹੋ
ਉਹ ਤਾਂ ਚੀਟਿੰਗ ਕਰਦਾ ਪਾਪਾ ਤਾਂ ਸਾਨੂੰ ਕਹਿੰਦਾ ਚੀਟਿੰਗ ਨਹੀਂ ਕਰਨੀ।
ਸੀਰੀਅਸ ਖੇਡਣਾ ਵਾ, ਸੀਰੀਅਸ ਜਮਾ ਸੀਰੀਅਸ ਖੇਡਣਾ ਹੁਣ।
ਆਹੋ,
ਮੰਮਾ ਜੀ, ਤੁਹਾਡੀ ਮੇਰ ਪੁੱਠਾ ਨਹੀਂ ਪਾਈਦਾ ਹੁੰਦਾ, ਸਿੱਧਾ ਹੀ ਪਾਈਦਾ ਹੁੰਦਾ।
ਤੇ ਆਪਾਂ ਸਾਰੀਆਂ ਡਿਗਰੀਆਂ ਪੁੱਠੇ ਪਾ ਕੇ ਜਿੱਤੇ।
ਨਹੀਂ ਜੀ, ਫਾਉਲ ਤਾਂ ਬਸ ਸਿੱਧਾ ਹੀ ਪਾਈਦਾ ਹੁੰਦਾ ਵਾ ਲਾਸਟ ਤੇ, ਰਾਣੀ ਲੈਣ ਤੋਂ ਬਾਅਦ।
ਹੂੰ। ਅੱਛਾ, ਮੈਨੂੰ ਨਹੀਂ ਪਤਾ।
ਜੇ ਕੱਲੀ ਰਾਣੀ ਰਹਿ ਜਾਏ ਲਾਸਟ ਤੇ।
ਪਹਿਲਾਂ ਕਿਉਂ ਹੈਗਾ ਹੈਗਾ
ਨਹੀਂ ਹੈਗੀ ਪੁੱਠੀ, ਨਹੀਂ ਹੈਗੀ, ਇਹ ਨਹੀਂ ਹੈਗੀ ਪੁੱਠੀ।
ਤੂੰ ਨਹੀਂ ਪਾਉਣੀ ਫਿਰ ਕੋਈ ਵੀ,
ਨਹੀਂ ਹੈਗੀ ਪੁੱਠੀ।
ਤੇਰੇ ਵਾਰੀ ਹੁੰਦੀ ਆ।
ਨਹੀਂ ਪਾਈ ਹੈਗੀ ਪੁੱਠੀ। ਤੁਸੀਂ ਨਾਲੇ ਵੱਡੇ ਆ, ਮੈਂ ਹੈਗੀ ਵੀ ਨਿੱਕੀ ਆ।
ਅੱਛਾ, ਠੀਕ ਆ।
ਟੈਕਨਿਕ।
ਵਾਹਿਗੁਰੂ,
ਯੈਸ।
ਰੱਖ ਵਿੱਚ, ਰੱਖ ਵਿੱਚ,
ਆ ਤਾਂ ਦੇ ਦੇ ਫਿਰ, ਆ ਤਾਂ ਦੇ ਦੇ।
ਨੋ।
ਵਿੱਚ ਵਿੱਚ।
ਟਾਪੋ ਟਾਪ ਕੰਮ ਚੱਲਣ ਦਿਆ, ਟਾਪੋ ਟਾਪ।
ਇਹ ਨਹੀਂ ਰੋਕਦੇ ਕਹਿੰਦੇ ਅੱਜ। ਕਿੱਦਾਂ ਧੁੱਪ ਤੋਂ ਬਚਣ ਦੇ ਮਾਰੇ ਬੈਠੇ ਪੱਖਾ ਛੱਡ ਕੇ ਤੁਸੀਂ ਹੈਂ ਸਾਰੇ ਜਣੇ ਲੇਟੀਆਂ ਮਾਰੀ ਜਾਂਦੇ ਹੁਣ। ਦੱਬੀ ਆਉਂਦੇ ਗਿੱਲੀ ਜੱਟ ਪਰੇ ਬਾ ਦੱਬੀ ਆਉਂਦੇ ਕਿਰਾਏ ਦੀ ਰੂਟਾ ਮਾਰੀ ਜਾਂਦੇ ਕੰਪਿਊਟਰ ਕਰਾਇਆ। ਉਹ ਕਈ ਲਿਆਓ ਕਈ ਨਹੀਂ ਹਟਦੇ ਹੱਥ ਕਰਾਉਣਾ ਕਹਿੰਦੇ ਗੱਭਰੂ ਨੌਜਵਾਨ ਪੀੜ੍ਹੀ। ਆਓ ਵੇ ਤਰਲਾ ਕਹਿੰਦੇ ਆੜ ਚ ਖਬੋ ਦਿੱਤਾ ਗਿਆ ਏ ਵੀਰ ਜੀ ਉਹਨਾਂ ਵੱਲੋਂ। ਵੀਰ ਜੀ ਨੇ ਜ਼ੋਰ ਲਾ ਰਹੇ ਨੇ ਕੱਢਣ ਦਾ ਪ੍ਰਯਾਸ, ਅਸਫਲ ਪ੍ਰਯਾਸ, ਅਸਫਲ ਪ੍ਰਯਾਸ। ਆ ਗਿਆ ਈ, ਗਿਆ ਈ। ਚੱਲ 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 ਚੱਲ, ਇਹ ਗਿਆ ਈ, ਗਿਆ ਈ, ਹੌਲੀ ਹੌਲੀ ਥੱਲੇ ਨੂੰ ਜਾਈ ਜਾਂਦਾ ਨਾ, ਗਾਂਹ ਨੂੰ ਨਹੀਂ ਗਿਆ, ਥੱਲੇ ਨੂੰ ਗਿਆ ਜਿੰਨਾ ਗਿਆ ਏ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।